ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕੋਈ ਭਗਤ ਬਣ ਜਾਵੇ, ਸੰਸਾਰ ਉਸ ਦਾ ਜੀਣਾ ਔਖਾ ਕਰ ਦਿੰਦਾ ਹੈ। ਸੰਸਾਰੀਆਂ ਨਾਲ ਭਗਤਾਂ ਦੀ ਸੁਰ ਨਹੀਂ ਰਲਦੀ। ਜਦੋਂ ਤੁਸੀਂ ਇਸ ਰਾਸਤੇ ਤੁਰੋ, ਤੁਹਾਨੂੰ ਰੋਕਣ ਵਾਲੇ ਬਹੁਤ ਮਿਲਣਗੇ। ਬਹੁਤ ਹਿੰਮਤ ਅਤੇ ਧੀਰਜ ਦੀ ਲੋੜ ਹੈ ਇਸ ਰਸਤੇ ਤੇ ਚੱਲਣ ਵਾਸਤੇ। ਕਈ ਤਾਂ ਢੇਰੀ ਹੀ ਢਾਹ ਕੇ ਬੈਠ ਜਾਂਦੇ ਹਨ। ਢੇਰੀ ਨਹੀਂ ਢਾਹੁਣੀ, ਨਦੀਆਂ ਤੋਂ ਸੇਧ ਲੈਣੀ ਹੈ। ਨਦੀ ਦੀ ਮੰਜ਼ਿਲ ਹੈ ਸਮੁੰਦਰ। ਨਦੀ ਨੂੰ ਸਮੁੰਦਰ 'ਚ ਮਿਲਣ ਦੇ ਰਸਤੇ ਵਿੱਚ ਕਈ ਰੁਕਾਵਟਾਂ ਆਉਂਦੀਆਂ ਹਨ, ਪਰ ਉਹ ਨਹੀਂ ਰੁਕਦੀ, ਚੱਲਦੀ ਜਾਂਦੀ ਹੈ। ਜਿੱਥੇ ਕੋਈ ਰੁਕਾਵਟ ਆਵੇ, ਉਸ ਦਾ ਬਹਾਵ ਹੋਰ ਤੇਜ਼ ਹੋ ਜਾਂਦਾ ਹੈ। ਸਾਡੇ ਲਈ ਪ੍ਰੇਰਨਾ ਹੈ ਕਿ ਸਾਨੂੰ ਵੀ ਅਧਿਆਤਮਿਕ ਮਾਰਗ ਵਿੱਚ ਰੁਕਾਵਟਾਂ ਆਉਣ ਤਾਂ ਗੁਰੂ ਦੀ ਓਟ ਲੈ ਕੇ ਗੁਰੂ ਅੱਗੇ ਜੋਦੜੀਆਂ ਕਰਕੇ ਚੱਲਦੇ ਜਾਣਾ ਹੈ। ਗੁਰੂ ਅੱਗੇ ਬੇਨਤੀਆਂ ਕਰਨ ਨਾਲ ਗੁਰੂ ਦੇ ਚਰਨਾਂ 'ਚ ਸਾਡੀ ਬੇਨਤੀ ਪਹੁੰਚਣ ਦੀ ਦੇਰ ਹੈ। ਗੁਰੂ ਬਿੱਧ ਬਣਾਉਂਦਾ ਹੈ। ਦੁਨੀਆ ਹੁਸ਼ਿਆਰ ਅਤੇ ਅਕਲਮੰਦ ਹੈ, ਉਹ ਆਪਣੇ ਆਪ ਨੂੰ ਦਰੁਸਤ ਮੰਨ ਕੇ ਚੱਲਦੀ ਹੈ। ਦੁਨੀਆ ਇਸ ਰੰਗ ਨੂੰ ਸਮਝ ਨਹੀਂ ਪਾਉਂਦੀ ਅਤੇ ਕਈ ਤਰ੍ਹਾਂ ਨਾਲ ਇਸ ਰਾਹ ਤੇ ਚੱਲਣ ਵਾਲੇ ਨੂੰ ਰੋਕਣ ਦਾ ਯਤਨ ਕਰਦੀ ਹੈ। ਪ੍ਰਹਿਲਾਦ ਭਗਤ ਹੈ, ਰੱਬ ਨੂੰ ਮੰਨਦਾ ਹੈ, ਧਰਮ ਦੇ ਰਾਹ ਤੇ ਤੁਰ ਰਿਹਾ ਹੈ, ਪਰ ਪਿਤਾ ਚਾਹੁੰਦਾ ਹੈ ਪੁੱਤਰ ਮੇਰੇ ਨਕਸ਼ੇ ਕਦਮ ਤੇ ਚੱਲੇ, ਮੈਨੂੰ ਹੀ ਰੱਬ ਮੰਨੇ। ਪਿਤਾ ਨੇ ਕਈ ਤਰ੍ਹਾਂ ਦੀਆਂ ਸਜ਼ਾਵਾਂ ਦਿੱਤੀਆਂ ਕਿ ਪੁੱਤਰ ਇਹ ਰਾਹ ਛੱਡ ਦੇਵੇ। ਹੁਣ ਪ੍ਰਹਿਲਾਦ ਨੇ ਇਹ ਨਹੀਂ ਕਿ ਹੰਕਾਰ ਨਾਲ ਜਾਂ ਗਾਲਾਂ ਨਾਲ ਮੁਕਾਬਲਾ ਕੀਤਾ ਹੋਵੇ, ਸਾਰੇ ਮਾਹੌਲ ਦਾ ਮੁਕਾਬਲਾ ਨਿਮਰਤਾ ਨਾਲ ਕੀਤਾ, ਪਰ ਰਾਮ ਕਹਿਣਾ ਵੀ ਨਾ ਛੱਡਿਆ, ਕਿਉਂਕਿ ਜਿਨ੍ਹਾਂ ਨੂੰ ਇਸ਼ਕ ਲੱਗ ਗਿਆ, ਜਿਹੜੇ ਮੁਸ਼ਕੇ ਗਏ, ਉਹ ਨਾਮ ਨਹੀਂ ਛੱਡਿਆ ਕਰਦੇ। ਮਨਮੁਖ ਚਾਹੁੰਦਾ ਹੈ ਕਿ ਉਹ ਮੇਰੇ ਰਾਹ ਤੇ ਚੱਲਣ, ਪਰ ਨਿਰਭਉ ਨੂੰ ਜਪਣ ਵਾਲਾ ਕਦੀ ਦੁਨੀਆ ਦੇ ਭੈ ਵਿੱਚ ਨਹੀਂ ਆਉਂਦਾ। ਉਹ ਡਰਦਾ ਨਹੀਂ, ਹਮੇਸ਼ਾ ਹੀ ਕਹਿੰਦਾ ਹੈ ਮੈਂ ਨਾਮ ਨਹੀਂ ਛੱਡਣਾ, ਕਿਉਂਕਿ ਇਹ ਨਾਮ ਹੀ ਤਾਂ ਹੈ ਜੋ ਮੇਰੀ ਰਾਖੀ ਕਰਦਾ ਹੈ। ਮੈਂ ਇਸ ਨੂੰ ਕਿਸ ਤਰ੍ਹਾਂ ਛੱਡ ਦਿਆਂ? ਜਿੱਤ ਅਖੀਰ ਗੁਰਮੁਖ ਦੀ ਹੀ ਹੁੰਦੀ ਹੈ ਅਤੇ ਦੁਨੀਆ ਹਾਰ ਜਾਂਦੀ ਹੈ। ਦੁਨੀਆ ਨਾਮ ਜਪਣ ਵਾਲੇ ਨੂੰ ਕਸ਼ਟ ਦੇਣ ਅਤੇ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੀ, ਪਰ ਜਿਸ ਦਾ ਮਦਦਗਾਰ ਬਣ ਕੇ ਵਾਹਿਗੁਰੂ ਆਪ ਰਖਵਾਲੀ ਕਰਦਾ ਹੋਵੇ, ਉਸ ਦਾ ਸੰਸਾਰ ਕੁਝ ਨਹੀਂ ਵਿਗਾੜ ਸਕਦਾ। ਚਾਹੇ ਕਿੰਨੇ ਹੀ ਲੋਕ ਕੁਬਚਲ ਬੋਲ ਕੇ ਰੱਬ ਨਾਲੋਂ ਤੋੜਨ ਦਾ ਯਤਨ ਕਰਨ, ਪਰ ਭਗਤ ਸਹਾਰ ਲੈਂਦੇ ਹਨ, ਪਰ ਆਪਣੇ ਧਰਮ ਦਾ ਤਿਆਗ ਨਹੀਂ ਕਰਦੇ। ਸਾਡੀ ਅੱਜ ਦੀ ਸਾਖੀ ਰਾਜਾ ਹਰੀਚੰਦ, ਜੋ ਕਿ ਰੱਬ ਨੂੰ ਨਹੀਂ ਸੀ ਮੰਨਦਾ, ਪਰ ਉਸ ਦੀ ਪਤਨੀ ਭਗਤੀ ਭਾਵਨਾ ਨਾਲ ਭਰੀ ਹੋਈ ਸੀ। ਹਰ ਰੋਜ਼ ਰਾਤ ਨੂੰ ਸਤਸੰਗਤ ਨਾਲ ਜੁੜਿਆ ਕਰਦੀ ਸੀ। ਹਰੀਚੰਦ ਨੂੰ ਸ਼ੰਕਾ ਹੋਈ ਅਤੇ ਉਸਨੇ ਰੋਕਣ ਲਈ ਯੋਜਨਾ ਬਣਾਉਣੀ ਸ਼ੁਰੂ ਕੀਤੀ, ਪਰ ਉਸ ਨੂੰ ਸਫਲਤਾ ਮਿਲੀ ਜਾਂ ਨਹੀਂ, ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਾ ਹਰੀਚੰਦ ਦੀ ਰਾਣੀ ਤਾਰਾ ਬੜੇ ਹੀ ਧਾਰਮਿਕ ਖਿਆਲਾਂ ਵਾਲੀ ਸੀ, ਪਰ ਰਾਜਾ ਹਰੀਚੰਦ ਕੰਮਾਂ ਕਾਰਾਂ ਵਿੱਚ ਆਪਣੇ ਰਾਜ ਪ੍ਰਬੰਧ ਵਿੱਚ ਹੀ ਉਲਝਿਆ ਰਹਿੰਦਾ ਸੀ ਅਤੇ ਧਰਮ ਪੱਖੋਂ ਕੋਰਾ ਹੀ ਸੀ। ਧਰਮ ਦਾ ਉਸ ਨੂੰ ਗਿਆਨ ਨਹੀਂ ਸੀ। ਅਜਿਹਾ ਬੰਦਾ ਅਕਸਰ ਸ਼ੱਕੀ ਸੁਭਾਅ ਦਾ ਹੁੰਦਾ ਹੈ। ਇਸੇ ਕਰਕੇ ਉਹ ਰਾਣੀ ਨੂੰ ਵੀ ਸਤਸੰਗ ਤੇ ਜਾਣ ਨਹੀਂ ਸੀ ਦਿੰਦਾ। ਜਿਵੇਂ ਅਮਲੀ ਅਮਲ ਬਿਨਾਂ ਨਹੀਂ ਰਹਿ ਸਕਦੇ, ਉਸੇ ਤਰ੍ਹਾਂ ਰੱਬ ਦੇ ਪਿਆਰੇ ਨੂੰ ਭਗਤੀ ਦਾ ਅਮਲ ਹੁੰਦਾ ਹੈ। ਉਹ ਇਸ ਨੂੰ ਛੱਡ ਨਹੀਂ ਸਕਦੇ ਜਿਸ ਨੂੰ ਸੱਚਾ ਰੰਗ ਲੱਗ ਜਾਵੇ। ਰਾਜੇ ਦੇ ਸਤਸੰਗ ਵਿੱਚ ਨਾ ਜਾਣ ਦੇਣ ਕਰਕੇ ਰਾਣੀ ਨੇ ਚੋਰੀ ਛਿਪੇ ਰਾਤ ਨੂੰ ਜਦੋਂ ਰਾਜਾ ਸੋ ਜਾਂਦਾ ਸੀ, ਸਤਸੰਗ ਵਿੱਚ ਚਲੇ ਜਾਣਾ ਸ਼ੁਰੂ ਕੀਤਾ। ਸਾਰੀ ਰਾਤ ਪ੍ਰਭੂ ਦੀ ਉਸਤਤੀ ਕਰਨੀ ਅਤੇ ਸਵੇਰ ਹੋਣ ਤੋਂ ਪਹਿਲੇ ਫਿਰ ਰਾਜੇ ਨਾਲ ਆ ਕੇ ਸੋ ਜਾਣਾ। ਇੱਕ ਦਿਨ ਜਦੋਂ ਰਾਣੀ ਰਾਤ ਨੂੰ ਸਤਸੰਗ ਤੇ ਗਈ, ਪਿੱਛੋਂ ਰਾਜੇ ਦੀ ਅੱਖ ਖੁੱਲ ਗਈ। ਪਹਿਲਾਂ ਤਾਂ ਉਸਨੇ ਸੋਚਿਆ ਸ਼ਾਇਦ ਇੱਧਰ ਕਿਤੇ ਗਈ ਹੋਵੇਗੀ। ਜਦੋਂ ਸਮਾਂ ਕੁਝ ਬੀਤ ਗਿਆ, ਉਹ ਉੱਠ ਕੇ ਬੈਠਿਆ। ਰਾਜੇ ਨੇ ਰਾਣੀ ਨੂੰ ਉਡੀਕਣਾ ਸ਼ੁਰੂ ਕਰ ਦਿੱਤਾ। ਜਦੋਂ ਕਾਫੀ ਸਮਾਂ ਉਹ ਨਾ ਆਈ ਤਾਂ ਰਾਜੇ ਨੇ ਉੱਠ ਕੇ ਅੰਦਰ ਬਾਹਰ ਸਾਰੇ ਦੇਖਿਆ, ਪਰ ਰਾਣੀ ਨਾ ਦਿਸੀ। ਫਿਰ ਆ ਕੇ ਲੇਟ ਗਿਆ, ਪਰ ਹੁਣ ਨੀਂਦ ਕਿੱਥੇ ਆਵੇ। ਰਹਿੰਦੀ ਰਾਤ ਮਨ 'ਚ 100 ਤਰ੍ਹਾਂ ਦੇ ਸਵਾਲ ਉੱਠਦੇ ਗਏ। ਗੁੱਸਾ ਆਂਦਾ ਅਤੇ ਕਦੇ ਆਪਣੇ ਆਪ ਨੂੰ ਸ਼ਾਂਤ ਕਰ ਲੈਂਦਾ। ਅੰਤ ਨੂੰ ਇਹ ਸੋਚਿਆ ਕਿ ਜੇ ਮੈਂ ਰਾਣੀ ਨੂੰ ਪੁੱਛਿਆ ਤਾਂ ਕੋਈ ਬਹਾਨਾ ਹੀ ਬਣਾਵੇਗੀ, ਕਿਉਂ ਨਾ ਹੋਵੇ ਇਸ ਨੂੰ ਰੰਗੇ ਹੱਥੀਂ ਪਕੜਿਆ ਜਾਵੇ। ਉਸਲ ਵੱਟੇ ਲੈਂਦਿਆਂ ਰਾਤ ਜਿਵੇਂ ਦੀ ਤਿਵੇਂ ਬੀਤਦੀ ਗਈ। ਅਗਲੇ ਦਿਨ ਰਾਜਾ ਸੁੱਤਾ ਨਹੀਂ ਅਤੇ ਰਾਣੀ ਦੇ ਜਾਣ ਦਾ ਇੰਤਜ਼ਾਰ ਕਰਨ ਲੱਗਾ ਅਤੇ ਜਦੋਂ ਸਤਸੰਗ ਦੇ ਸਮੇਂ ਰਾਣੀ ਉੱਠ ਕੇ ਗਈ ਤਾਂ ਰਾਜਾ ਮਗਰ ਮਗਰ ਹੋ ਤੁਰਿਆ। ਰਾਣੀ ਜਾ ਸਤਸੰਗ ਵਿੱਚ ਬੈਠੀ ਅਤੇ ਇਹ ਰਾਜਾ ਲੁਕ ਕੇ ਦੇਖਦਾ ਰਿਹਾ। ਅੰਤ ਨੂੰ ਮੁੜਨ ਲੱਗਾ ਤਾਂ ਰਾਣੀ ਦੀ ਇੱਕ ਖੜਾਂਵ ਚੁੱਕ ਕੇ ਲੈ ਆਇਆ ਕਿ ਜਦ ਵਾਪਸ ਮੁੜੇਗੀ ਤਾਂ ਪੁੱਛਾਂਗਾ ਤੇਰੀ ਖੜਾਂਵ ਕਿੱਥੇ ਹੈ ਅਤੇ ਦੇਖਾਂਗਾ ਫਿਰ ਇਹ ਕੀ ਕਹੇਗੀ। ਉਧਰ ਜਦੋਂ ਸਤਸੰਗ ਸਮਾਪਤ ਹੋਇਆ ਤਾਂ ਰਾਣੀ ਨੇ ਪਾਇਆ ਕਿ ਉਸ ਦੀ ਖੜਾਂਵ ਉੱਥੇ ਹੈ ਹੀ ਨਹੀਂ। ਇਹ ਦੇਖ ਰਾਣੀ ਬੜਾ ਹੈਰਾਨ ਹੋਈ ਕਿ ਆਖਰ ਖੜਾਂਵ ਗਈ ਕਿੱਥੇ। ਆਸੇ-ਪਾਸੇ ਸਾਰੇ ਦੇਖਿਆ ਪਰ ਖੜਾਂਵ ਨਹੀਂ ਲੱਭੀ। ਸਾਰੇ ਰੌਲਾ ਪੈ ਗਿਆ ਕਿ ਰਾਣੀ ਦੀ ਖੜਾਂਵ ਨਹੀਂ ਮਿਲਦੀ ਪਈ। ਜੇ ਕੋਈ ਚੋਰ ਹੁੰਦਾ ਤਾਂ ਦੋਵੇਂ ਹੀ ਲੈ ਜਾਂਦਾ, ਪਰ ਇੱਕ ਖੜਾਂਵ ਕੌਣ ਲੈ ਗਿਆ? ਰਾਣੀ ਵੀ ਮਨ ਵਿੱਚ ਬੜਾ ਡਰੇ ਕਿ ਰਾਜੇ ਨੂੰ ਕੀ ਜਵਾਬ ਦੇਵਾਂਗੀ। ਆਖਰ ਸਾਰੀ ਸੰਗਤ ਨੇ ਰਲ ਕੇ ਅਰਦਾਸ ਕੀਤੀ, ਹੇ ਪ੍ਰਭੂ, ਆਪਣੇ ਭਗਤ ਦੀ ਲਾਜ ਰੱਖੋ। ਅਰਦਾਸ ਕਰਦਿਆਂ ਹੀ ਜਿਵੇਂ ਖੜਾਵ ਦਾ ਇੱਕ ਪੈਰ ਰਾਜਾ ਚੁੱਕ ਕੇ ਲੈ ਗਿਆ ਸੀ, ਉਸੇ ਤਰ੍ਹਾਂ ਦੀ ਖੜਾਵ ਉਤਨੀ ਹੀ ਹੰਢੀ ਹੋਈ ਇੱਕ ਹੋਰ ਬਣ ਗਈ, ਜਿਸ ਨਾਲ ਰਾਣੀ ਦੀ ਖੜਾਉਂ ਦੀ ਜੋੜੀ ਜੁੜ ਗਈ। ਸਾਰਿਆਂ ਧੰਨ ਧੰਨ ਕੀਤਾ ਅਤੇ ਪ੍ਰਭੂ ਦਾ ਸ਼ੁਕਰਾਨਾ ਕੀਤਾ ਅਤੇ ਰਾਣੀ ਵਾਪਸ ਮਹਿਲਾਂ ਵਿੱਚ ਆ ਗਈ। ਉਧਰ ਰਾਜਾ ਪਹਿਲਾਂ ਹੀ ਉਡੀਕ ਵਿੱਚ ਬੈਠਾ ਸੀ ਕਿ ਕਦੋਂ ਰਾਣੀ ਆਵੇ ਅਤੇ ਉਸ ਨੂੰ ਸਵਾਲ ਕਰੇ ਕਿ ਤੇਰੀ ਖੜਾਂਵ ਕਿੱਥੇ ਹੈ। ਰਾਣੀ ਦੇ ਆਉਂਦਿਆਂ ਹੀ ਰਾਜੇ ਨੇ ਸਵਾਲ ਕੀਤਾ ਕਿ ਤੇਰੀ ਇੱਕ ਖੜਾਂਵ ਕਿੱਥੇ ਹੈ? ਅੱਗੋਂ ਰਾਣੀ ਨੇ ਉੱਤਰ ਦਿੱਤਾ, ਸੁਆਮੀ, ਮੇਰੀਆਂ ਖੜਾਵਾਂ ਤਾਂ ਮੇਰੇ ਪੈਰਾਂ ਵਿੱਚ ਹੀ ਹਨ ਅਤੇ ਤੁਸੀਂ ਕਿਸ ਦੀ ਗੱਲ ਕਰ ਰਹੇ ਹੋ?
ਅਤੇ ਜਦੋਂ ਰਾਜੇ ਨੇ ਰਾਣੀ ਦੇ ਪੈਰਾਂ ਵੱਲ ਤੱਕਿਆ ਤਾਂ ਕੀ ਦੇਖਦਾ ਹੈ, ਰਾਣੀ ਦੇ ਪੈਰਾਂ ਵਿੱਚ ਸੱਚਮੁੱਚ ਹੀ ਦੋਨੋਂ ਖੜਾਵਾਂ ਸਨ। ਬੜਾ ਹੈਰਾਨ ਹੋਇਆ ਕਿ ਇਹ ਖੜਾਮ ਨਵੀਂ ਵੀ ਨਹੀਂ ਹੈ, ਜੋ ਮੈਂ ਇਹ ਆਖਾਂ ਕਿ ਰਾਣੀ ਨਵੀਂ ਖੜਾਮ ਖਰੀਦ ਲਿਆਈ ਹੈ। ਇੰਨੀ ਰਾਤ ਨੂੰ ਖੜਾਮ ਦਾ ਮਿਲਣਾ ਸੰਭਵ ਹੀ ਨਹੀਂ। ਮਨ ਵਿੱਚ ਬੜਾ ਸ਼ਰਮਿੰਦਾ ਹੋਇਆ ਅਤੇ ਰਾਣੀ ਨੂੰ ਦੱਸਿਆ ਕਿ ਤੇਰੀ ਖੜਾਮ ਤਾਂ ਮੈਂ ਚੁੱਕ ਕੇ ਲੈ ਆਇਆ ਸੀ, ਤੂੰ ਇਹ ਕਿੱਥੋਂ ਲੈ ਕੇ ਆਈ? ਤਾਂ ਰਾਣੀ ਨੇ ਸਾਰੀ ਵਿਥਿਆ ਦੱਸੀ। ਉਸ ਦਿਨ ਤੋਂ ਬਾਅਦ ਰਾਜਾ ਵੀ ਪ੍ਰਭੂ ਰੰਗ ਵਿੱਚ ਰੰਗਿਆ ਗਿਆ ਅਤੇ ਸਾਧ ਸੰਗਤ ਵਿੱਚ ਆਪ ਵੀ ਸ਼ਾਮਲ ਹੋਣ ਲੱਗਾ। ਇਸ ਨੂੰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਅੰਕਿਤ ਕੀਤਾ ਹੈ। ਸੁਖ ਰਾਜੇ ਹਰੀ ਚੰਦ ਕਰ, ਨਾਰ ਸੋ ਤਾਰਾ ਲੋਚਨ ਰਾਣੀ। ਸਾਧ ਸੰਗਤ ਮਿਲ ਗਾਵਦੇ ਰਾਤੀ, ਜਾਏ ਸੁਣੈ ਗੁਰਬਾਣੀ। ਪਿੱਛੇ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਵਿਹਾਨੀ। ਰਾਣੀ ਦਿਸ ਨ ਆਵਈ, ਮਨ ਵਿੱਚ ਵਰਤ ਗਈ ਹੈਰਾਨੀ। ਹੋਰਤ ਰਾਤੀ ਉੱਠ ਕੇ ਚੱਲਿਆ, ਪਿੱਛੇ ਤਰਲ ਜਵਾਨੀ। ਰਾਣੀ ਬਹੁਤੀ ਸੰਗਤੀ ਰਾਜੇ, ਖੜੀ ਖੜਾਓ ਨਿਸ਼ਾਨੀ। ਸਾਧ ਸੰਗ ਅਰਾਧਿਆ, ਜੋੜੀ ਜੁੜ ਖੜਾਉ ਪੁਰਾਣੀ। ਰਾਜੇ ਡਿਠਾ ਚਲਤ ਇਹੋ ਖੇਡ, ਖੜਾਵ ਹੈ ਚੋਜ ਵਿਡਾਣੀ। ਸਾਧ ਸੰਗਤ ਵਿਟਹੁ ਕੁਰਬਾਨੀ। ਰਾਣੀ ਨੇ ਕਈ ਮਹੀਨੇ ਸੰਗਤ ਕੀਤੀ ਅਤੇ ਇਹੀ ਸੋਚਿਆ ਕਿ ਜਦੋਂ ਰਾਜੇ ਨੂੰ ਪਤਾ ਲੱਗੇਗਾ ਦੇਖੀ ਜਾਏਗੀ, ਪਰ ਮੈਂ ਤਾਂ ਦਰ ਨਹੀਂ ਛੱਡਣਾ, ਉਹ ਆਪ ਹੀ ਰਾਖੀ ਕਰੇਗਾ। ਅਤੇ ਪ੍ਰਮਾਤਮਾ ਨੇ ਸੱਚਮੁੱਚ ਰਾਖੀ ਕੀਤੀ ਵੀ। ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਵੱਲ ਝਾਤੀ ਮਾਰੀਏ, ਜਦੋਂ ਉਹ ਦੁਨੀਆ ਨੂੰ ਤਾਰਨ ਵਾਸਤੇ ਚੱਲੇ, ਉਹਨਾਂ ਦੀ ਘਰਵਾਲੀ ਨੇ ਨਹੀਂ ਰੋਕਿਆ, ਭੈਣ ਵੀ ਰੁਕਾਵਟ ਨਹੀਂ ਬਣੀ, ਪਰ ਇੱਕ ਸਰੀਰ ਰੁਕਾਵਟ ਬਣਿਆ। ਉਸਨੇ ਤਾਂ ਨਿਖੱਟੂ ਤੱਕ ਕਹਿ ਦਿੱਤਾ, ਆਖਿਆ ਜਿੱਧਰ ਭੇਜਦਾ ਹਾਂ ਨੁਕਸਾਨ ਕਰਕੇ ਆਉਂਦਾ ਹੈ। ਰੁਕਾਵਟ ਨੇ ਗੁੱਸੇ ਦਾ ਰੂਪ ਵੀ ਧਾਰਿਆ, ਜ਼ਬਾਨ ਤੋਂ ਗੁੱਸਾ ਹੱਥਾਂ ਤੇ ਵੀ ਆਇਆ, ਚਪੇੜ ਵੀ ਮਾਰੀ, ਪਰ ਗੁਰੂ ਨਾਨਕ ਸਾਹਿਬ ਨੇ ਚਪੇੜ ਦਾ ਮੁਕਾਬਲਾ ਦੂਜੇ ਰੂਪ ਵਿੱਚ ਨਹੀਂ ਕੀਤਾ। ਨਿਮਰਤਾ ਨਾਲ ਦੂਸਰੀ ਗੱਲ ਵੀ ਅੱਗੇ ਕਰ ਦਿੱਤੀ, ਪਿਤਾ ਜੀ ਇੱਧਰ ਵੀ ਮਾਰੋ, ਪਰ ਆਪਣਾ ਨਿਸ਼ਾਨਾ ਨਹੀਂ ਛੱਡਿਆ। ਅਖੀਰ ਤੇ ਪਛਾਣਿਆ ਪਿਤਾ ਨੇ ਅਤੇ ਕਿਹਾ, ਨਾਨਕ ਮੈਂ ਤਾਂ ਤੈਨੂੰ ਨਹੀਂ ਪਛਾਣਿਆ, ਚਪੇੜ ਵੀ ਮਾਰੀ, ਕੀ ਮੈਨੂੰ ਦਰਗਾਹ ਵਿੱਚ ਜਗ੍ਹਾ ਮਿਲ ਜਾਵੇਗੀ? ਗੁਰੂ ਸਾਹਿਬ ਨੇ ਕਿਹਾ, ਇਹ ਕਿਹੜੀ ਵੱਡੀ ਗੱਲ ਹੈ। ਉਹਨਾਂ ਨੇ ਸਵਾਸ ਹੁੰਦਿਆਂ ਹੀ ਵਿਖਾ ਦਿੱਤਾ ਕਿ ਦਰਗਾਹ ਵਿੱਚ ਕਿੰਨੇ ਸਤਿਕਾਰ ਨਾਲ ਤੁਹਾਡੀ ਉਡੀਕ ਹੋ ਰਹੀ ਹੈ। ਇਸ ਸਾਖੀ ਤੋਂ ਤਾਂ ਆਪਣੇ ਲਈ ਵੀ ਸੇਧ ਹੈ। ਦੁਨੀਆ ਤਾਂ ਰੁਕਾਵਟ ਪਾਉਂਦੀ ਹੀ ਹੈ, ਬਾਹਰਲਿਆਂ ਨੇ ਤੇ ਕੀ ਪਾਉਣੀਆਂ ਹਨ, ਘਰ ਦੇ ਹੀ ਰੁਕਾਵਟ ਪਾਉਣ ਲੱਗ ਜਾਂਦੇ ਹਨ, ਪਰ ਉਹਨਾਂ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਹੈ ਅਤੇ ਆਪਣਾ ਰਸਤਾ ਵੀ ਨਹੀਂ ਛੱਡਣਾ। ਇੱਕ ਦਿਨ ਗੁਰੂ ਮਹਾਰਾਜ ਆਪ ਹੀ ਇਹਨਾਂ ਰੁਕਾਵਟਾਂ ਨੂੰ ਦੂਰ ਕਰ ਦਿੰਦੇ ਹਨ ਅਤੇ ਭਗਤ ਤੇ ਭਗਤੀ ਦੀ ਲਾਜ ਰੱਖਦੇ ਹਨ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਨ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗਮਾਨ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰੂ ਪੂਰੈ, ਹੋਈ ਸਰਬ ਕਲਿਆਣ। ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਨ ਖਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।